ਚਾਚਾ, ਸਾਹਮਣੇ ਥਾਲੀ ਚੁੱਕ ਤੇ 50 ਰੁਪਏ ਲੈ ਲਈ, ਨਾਲੇ ਥਾਲੀ ਦੇ ਇੱਕ ਹੋਰ।
ਕੀ ਕਿਹਾ ਈ?
ਉਹ ਸਾਹਮਣੇ 50 ਰੁਪਏ ਲੈ ਲੈ, ਥਾਲੀ ਚੁੱਕ ਤੇ ਨਾਲੇ ਥਾਲੀ ਦੇ ਇੱਕ ਹੋਰ।
ਉਧਰੋਂ 50 ਫੜ ਲਈ, ਉਧਰੋਂ 50 ਫੜ ਲਈ ਹੈ। ਹੋਰ ਮੈਂ ਤੇਰੇ ਪਿਓ ਦਾ ਨੌਕਰ ਹਾਂ ਓਏ? ਕਮਾਲ ਹੋ ਗਈ ਆ। ਮੈਂ ਤੈਨੂੰ ਰੱਖਿਆ ਕਿ ਤੂੰ ਮੈਨੂੰ ਰੱਖਿਆ?
ਮੈਂ ਤੈਨੂੰ ਰੱਖਿਆ।
ਮੈਂ ਤੈਨੂੰ ਰੱਖਿਆ, ਤੈਨੂੰ ਮੈਂ ਰੱਖਿਆ, ਮੈਂ ਮਾਲਕ ਆਂ ਢਾਬੇ ਦਾ।
ਤੇ ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ? ਉਹਦਾ ਵੱਡਾ ਗੱਲਾਂ ਮਾਰਦਾ ਫਿਰਦਾ, ਫਿਰ ਕੰਮ ਕਰਨਾ ਕਰ, ਨਹੀਂ ਤੇ ਚਿੱਤ ਬਣ ਜਾ ਇੱਥੋਂ।
ਮੈਂ ਨੀ ਕੋਈ ਕੰਮ ਕੁਮ ਕਰਨਾ, ਜੇ ਏਦਾਂ ਕਰਨਾ ਮੇਰੇ ਨਾਲ ਤੇ ਭਾਂਡੇ ਚੁੱਕਣੇ ਪੈਣੇ ਆ।
ਐ ਭਾਂਡੇ ਚੁੱਕਣੇ ਪੈਣੇ ਆ? ਜਾਓ ਜਾਓ, ਕੰਮ ਕਰੋ।
ਜਾ ਫਿਰ, ਮੈਂ ਚੱਲਿਆ ਈ ਓ।
ਐ ਜਾ ਜਾ, ਤਨਖਾਹ ਕਿਹਦੇ ਕੋਲ ਲੈਣੀ ਓ?
ਮੈਂ ਨਹੀਂ ਆਉਣਾ ਹੁਣਾ, ਮੈਂ ਨਹੀਂ ਲੈਣੀ ਤਨਖਾਹ ਤੈਨੂੰ।
ਆਪਣੀ ਤਨਖਾਹ ਬਚ ਗਈ ਓਏ।
ਓਏ ਆ ਜਾ।
ਉਹਨੂੰ ਵਾਜਾਂ ਮਾਰਦਿਆ, ਤੇਰਾ ਪ੍ਰਾਹੁਣਾ ਓਏ। ਹੈ ਗੱਲਾਂ ਮਾਰਦਾ ਫਿਰਦਾ, ਤਨਖਾਹ ਬਚ ਗਈ ਆਪਾਂ ਨੂੰ।
ਢਾਬੇ ਦਾ ਕੇ ਥੱਲੇ ਲੱਗ ਗਿਆ।
ਸਾਲਿਆ, ਜਿਹੜੀ ਦਾਲ ਥੱਲੇ ਲੱਗੀ ਉਹਦੇ ਬਾਰੇ ਨਾ ਸੋਚਿਓ, ਢਾਬੇ ਦੇ ਥੱਲੇ ਲੱਗ ਗਿਆ। ਕੀ ਹੋਇਆ ਸਾਲਿਆ? ਮੈਂ ਕੜਛੀ ਮਾਰਨੀ ਤੇਰੇ, ਰੋਟੀਆਂ ਤੇ ਲਾ ਲਾ ਫੁਲਕੇ।
ਭੁੱਖ ਲੱਗੀ ਆ।
ਭੁੱਖ ਲੱਗੀ ਆ, ਮੈਨੂੰ ਦੁੱਖ ਲੱਗੇ ਆ, ਕੋਈ ਗਾਹਕ ਨਹੀਂ ਆਉਣ ਡਿਆ। ਓਏ ਗਾਹਕ ਆ ਗਿਆ ਈ। ਆਇਆ ਆਇਆ, ਇੱਕ ਮਿੰਟ ਆਇਆ, ਤੂੰ ਰੋਟੀਆਂ ਲੈ, ਮੁੜਿਆ ਆਇਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਭਾਈ, ਤੁਸੀਂ ਲਿਖ ਕੇ ਲਾਇਆ 50 ਰੁਪਏ ਥਾਲੀ, ਜਿੰਨੀ ਮਰਜ਼ੀ ਖਾ ਲਈ।
ਖਾ ਲਾ ਖਾ ਲਾ, ਜਿੰਨੀ ਮਰਜ਼ੀ ਖਾ ਲਾ।
ਮੈਂ ਨਹੀਂ ਖਾਣੀ, ਮੇਰੇ ਭਰਾ ਨੇ ਖਾਣੀ ਹੈ।
ਭਰਾ ਨੇ ਖਾਣੀ ਆ? ਜਾਓ ਬੁਲਾ ਕੇ ਲੈ ਕੇ ਆਓ।
ਲੈ ਕੇ ਆਇਆ ਮੈਂ।
ਚਲੋ ਭਰਾ ਵੀ ਉਹਦਾ ਉਹਦੇ ਜਿੱਡਾ ਹੋਣਾ, ਇਹਨੇ ਕਿਹੜੀ ਖਾ ਲੈਣੀ ਆ। ਇਹ ਕਿੱਥੋਂ ਆ ਗਿਆ? ਹਾਂਜੀ, ਤੁਸੀਂ ਖਾਣੀ ਹੈ ਜੀ ਰੋਟੀ?
ਹਾਂਜੀ ਭਾਜੀ, ਮੈਂ ਖਾਣੀ ਜੀ।
ਬੈਠੋ ਬੈਠੋ ਬੈਠੋ।
ਉਹ ਜਲਦੀ ਭਾਜੀ ਲਿਆਓ, ਭੁੱਖ ਬੜੀ ਲੱਗੀ ਜੇ।
ਮੈਨੂੰ ਵੀ ਲੱਗੀ ਆ, ਤੇਰੀ ਸਿਹਤ ਵੇਖ ਕੇ ਲੱਗਦਾ ਨਹੀਂ ਤੈਨੂੰ ਭੁੱਖ ਲੱਗੀ ਹੋਊ ਵੀਰੇ।
ਠੰਡਾ ਪਾਣੀ ਲਿਆ ਵੀ, ਠੰਡਾ ਪਾਣੀ।
ਪਾਣੀ ਬਾਅਦ ਚ ਡਾਲੀ, ਪਹਿਲਾਂ ਰੋਟੀ ਖਵਾ।
ਇਸ ਤਰ੍ਹਾਂ ਬੋਲਿਆ ਕਰੋ ਵੀ ਗਾਹਕਾਂ ਨੂੰ, ਗਾਹਕ ਤੇ ਰੱਬ ਦਾ ਰੂਪ ਹੁੰਦੇ ਆ।
ਐਦਾਂ ਦੇ ਰੂਪ ਨਾ ਹੀ ਹੋਣ ਤੇ ਚੰਗਾ।
ਆ ਪੰਜ ਫੁਲਕੇ ਹੋਰ ਭੇਜੋ ਭਾਜੀ, ਪੰਜ। ਉਹ ਚਾਰ ਵੀ ਲਈਆਂ, ਚਾਰ ਵੀ।
ਹਾਏ ਹਾਏ।
ਹਾਂਜੀ ਭਾਜੀ, ਹੋਰ ਫੁਲਕਾ ਕੋਈ?
ਪੰਜ ਫੁਲਕੇ ਹੋਰ ਲਿਆਓ।
ਬਸ ਕਰੋ ਭਾਜੀ, ਪਿੱਛੇ ਤੇ ਤੰਦੂਰ ਵੀ ਠੰਡਾ ਪੈ ਗਿਆ।
ਭਾਜੀ, ਅਜੇ ਤਾਂ ਮੈਂ ਖਾਧਾ ਹੀ ਕੁਝ ਨਹੀਂ।
ਬਸ ਇੰਨੀ ਅੱਗੇ ਸਾਡੇ ਕੋਲ ਖਤਮ ਹੋ ਗਈ ਆ।
ਇਹ ਕਿਹੜੀ ਗੱਲ ਹੋ ਗਈ ਯਾਰ, ਤੁਸੀਂ ਤੇ ਲਿਖ ਕੇ ਲਾਇਆ 50 ਰੁਪਏ ਥਾਲੀ।
ਭਾਜੀ, 50 ਰੁਪਏ ਦੀ ਥਾਲੀ ਲੈ ਕੇ ਲਾਇਆ, 50 ਰੁਪਏ ਦੀ ਬੋਰੀ ਤੇ ਨੀ ਲੈ ਕੇ ਲਾਇਆ ਜਿਹੜੀ ਸਾਰੀ ਠਾਂ ਕਰਤੀ ਜੀ। ਭਾਜੀ ਹੈ ਨਹੀਂ ਆ ਬਸ। ਉਹ ਹੈਲੋ ਓਏ, ਚੱਲ ਬਸ ਕਰ, ਅੰਦਰ ਚੱਲ।
ਚਲੋ ਭਾਜੀ, ਬੱਸ ਕਰਦੇ ਆ।
ਅੱਛਾ।
ਅਜੇ ਤਾਂ ਮੈਂ ਘਰ ਜਾ ਕੇ ਵੀ ਰੋਟੀ ਖਾਣੀ ਆ।
ਕੀ ਕਿਹਾ?
ਮੈਂ ਘਰ ਜਾ ਕੇ ਵੀ ਰੋਟੀ ਖਾਣੀ।
ਘਰ ਜਾ ਕੇ ਰੋਟੀ ਖਾਣੀ? ਕਮਾਲ ਹੋ ਗਈ ਜੇ।